ਸਾਥ ਸਿੰਘ ਜੀ ਸਭ ਨੂੰ ਪਤਾ ਹੀ ਆ ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਤੋਂ ਲੱਗ ਸਕਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ ਜੇ ਅੱਜ ਅਸੀਂ ਮਾਣ ਨਾਲ ਕਹਿੰਨੇ ਆਂ ਅਸੀਂ ਖਟੋਕ ਕੇ ਕਹਿੰਨੇ ਆਂ ਨਾ ਜਿਨੇ ਹਰਮੰਕਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਨੇ ਆਂ ਜਿਨੇ ਸਾਡੇ ਨਰਦੋਸੇ 1000 ਬੇਕਸੂਰੇ ਮੁੰਡੇ ਮਾਰੇ ਉਹ ਸੀਐਮ ਦਾ ਸੌਦਾ ਲਾਇਆ ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ ਇਹਨਾਂ ਬੰਦੀ ਜਿੱਕਾ ਇੱਕ ਕਰਕੇ ਹੀ ਇਕਠੋਕ ਕੇ ਕਹਿੰਦੇ ਆ ਜਿਹੜੇ ਜਰਨਲ ਨੇ ਕਾਹ ਤੱਕ ਸਾਹਿਬ ਨੂੰ ਢੇਟ ਟਾਰੀ ਕਰਨ ਦੀ ਸਾਜਿਸ਼ ਕਢੀ ਉਹ ਜਰਨਲ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕਠੋਕ ਕੇ ਖੜੀਏ ਅੱਜ ਅਮਰਿਤਪਾਲ ਪਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਹ ਦੀ ਚਿੰਗ ਪੈਦਾ ਹੋਈ ਆ ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਲਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ ਜਿਹੜਾ ਅੱਜ ਤੇ ਸ ਦੇ ਅੰਦਰ ਰਾਜ ਚੱਲਦਾ ਹੈ ਨਾ ਜਿਹੜਾ ਅੱਜ ਸਟੇਟ ਦਾ ਇੰਡੀਆ ਸਟੇਟ ਦਾ ਰਾਜਾ ਅਸੀਂ ਚੁੱਪੀ ਦੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਪੈਣਾ ਦੀ ਬੇਵਕਤੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੇਵਕੀ ਕੀਤੀ ਜਾਂਦੀ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਜਿੱਥੇ ਸਾਡੇ ਨਰਦੋਸੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਜੇਲਾਂ ਦੇ ਅੰਦਰ ਡੱਕਿਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆਏ ਜੇ ਰਾਜ ਨੂੰ ਵਾਹਿਗੁਰੂ ਅਕੂ ਤੇ ਧ੍ਰਿੜ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ ਇਹ ਤਾਂ ਦੁਨਿਆਵੀ ਰਾਜ ਨੇ ਠੀਕ ਆ ਅੰਗਰੇਜ਼ਾਂ ਨੂੰ ਵੀ ਮਾਣ ਸੀਗਾ ਉਹਨਾਂ ਨੂੰ ਵੀ ਅੱਡਾ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ ਇਹਨਾਂ ਨੂੰ ਵੀ ਮਾਣ ਆ ਸਾਡਾ ਰਾਜ ਨਹੀਂ ਜਾਣਾ ਪਰ ਵਾਹਿਗੁਰੂ ਮਿਹਰ ਕਰੂਗਾ 96 ਕਰੋੜ ਖਾਲਸਾ ਦੀ ਛਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ ਅਸੀਂ ਤੁਹਾਡੀ ਬੋਲਣਾ ਆਪਰ ਟਾਈਮ ਥੋੜਾ ਜਿਹਾ ਕੱਟ ਦਿੱਤਾ ਹੋਇਆ ਮਾ ਵੀ ਮੰਗਦੇ ਆ ਜੀ 2 ਮਿੰਟ ਹੋਰ ਬੋਲਾਂਗੇ ਹਰਿਆਣੇ ਤੋਂ ਆਏ ਆ ਜੇਲਾ ਕੱਟ ਕੇ ਆਇਆ ਥੋੜਾ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ ਤੇ 2 ਮਿੰਟ ਬਾਅਦ ਜ਼ਰੂਰ ਲਵਾਂਗੇ ਗੱਲ ਕੋੜੀਆ ਸੰਗਤ ਜੀ ਅੱਜ ਈਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ ਸਾਡੀ ਸਸਤਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਘੱਟ ਹੋ ਜਾਣਾ ਸੀ ਆਜੋ ਆਗੂ ਰਾਮਪ੍ਰਸਤ ਹੋ ਗਏ ਉਹ ਆਜੋ ਆਗੂ ਸੁਸਤ ਹੋ ਗਏ ਉਹ ਜਿਹੜਾ ਤੋਂ ਡਰਦੇ ਨੇ ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ ਕਿਉਂ ਨਹੀਂ ਦਿੱਲੀ ਨੂੰ ਘੇਰਾ ਪਾਉਂਦੇ ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖਿਆ ਨੇ ਆਪਣੇ ਥੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖਿਆ ਨੇ ਸਿਰਫ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਵੀ ਸਿੰਘਾਂ ਸਿੰਘਣੀਆਂ ਕਰ ਸਾਡੇ ਬੱਚੇ ਕੈਦ ਕਰੇ ਹੋਏ ਨੇ ਉਹ ਜਾਨਾਂ ਦੇ ਬਾਜ਼ੀ ਜਾਨ ਦੀ ਬਾਜ਼ੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ ਭਾਈ ਸੁੱਖਾ ਸਿੰਘ ਭਾਈ ਮਹਤਾਬ ਸਿੰਘ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ ਉਹ ਨਕੀ ਜੰਗਲਾਂ ਤੋਂ ਚੱਲੇ ਵਿੱਚ ਤੇ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ ਉਹਨਾਂ ਨੂੰ ਪ੍ਰਸਾਦਾ ਪਾਣੀ ਵਿੱਚ ਛਕਾਇਆ ਫਿਰ ਉਹ ਨਕ ਵੇਜੇ ਤੇ ਟੰਗ ਕੇ ਮੱਛੇ ਰੰਗੜ ਦਾ ਫਿਰ ਲੈ ਕੇ ਆਏ ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ ਅੱਜ ਅਸੀਂ ਲੱਤਾਂ ਖਿੱਚਦੇ ਆ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆ ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੀ ਸੀ ਪੰਥ ਦੀ ਗੱਲ ਜੇ ਅਸੀਂ ਕੱਲ ਦੇ ਜੰਮੇ ਹੋਇਆ ਸਾਡੇ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਪੀੜ ਪਾਉਗੀ ਨਾ ਅਸੀਂ ਹਿੱਕ ਢਾ ਕੇ ਖੜਾਂਗੇ ਸਾਡਾ ਫਰਜ ਮਰਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ ਇੱਕ ਲਾਸਟੀ ਪੈਂਤੀ ਜ਼ਰੂਰ ਕਰਨਾ ਚਾਹੁੰਦੇ ਹਾਂ ਸੰਗਤ ਨੂੰ ਆਪਣੇ ਨੌਜਵਾਨਾਂ ਨੂੰ ਬਾਬਾ ਜੀ ਪੰਥ ਦੀ ਰਾਜਨੀਤੀ ਕਰੋ ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਆ ਕਾਲਕਤਖ ਸਾਹਿਬ ਤੋਂ ਜਦੋਂ ਕਾਲਕਤਖ ਸਾਹਿਬ ਤੋਂ ਹੁਕਮ ਹੋਵੇ ਬੈਜੋ ਤਾਂ ਬੈਜੋ ਖੜੇ ਹੋਜੋ ਤਾਂ ਖੜੇ ਹੋਜੋ ਹੋਰ ਰਾਜਨੀਤੀ ਆਪਸ ਆਰੇ ਨੇ ਕਰਨੀਆਂ ਤੇ ਗੁਰਦੁਆਰਿਆਂ ਤੋਂ ਬੜੀ ਰਾਜਨੀਤੀ ਸਟਾਰਟ ਕਰੋ ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ ਤੁਹਾਡੇ ਇਤਿਹਾਸ ਖਤਮ ਕਰਨ ਨੂੰ ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ ਤੁਹਾਡੀ ਜ਼ਮੀਨ ਖਤਮ ਕਰਨ ਨੂੰ ਜਿਹੜੀਆਂ ਕੌਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ ਜਿਹੜੀਆਂ ਕੌਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ ਜਿਹੜੀਆਂ ਕੌਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ ਉਹ ਕੌਮਾਂ ਬਾਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ ਆਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਥੱਲੇ 71 ਹੋਈਏ ਮਹਾਨ ਸਾਹਿਬ ਦੇ ਥੱਲੇ 71 ਹੋਈਏ ਸ਼ਸਤਰ ਵਿਦਿਆ ਸਿੱਖੀਏ ਕੋੜੇ ਰੱਖੀਏ ਨੇਜੇ ਰੱਖੀਏ ਤਲਵਾਰਾਂ ਰੱਖੀਏ ਕਦੇ ਵੀ ਸਾਡੀ ਟਾਈਮ ਤੇ ਕਦੇ ਸਾਡੀ ਕੌਮ ਤੇ ਕੋਈ 84 ਵਾਂਗੂ ਦੁਆਰਾ ਮਾਰਾ ਟਾਈਮ ਨਾ ਆ ਜਾਏ ਆਜੋ ਸਾਰੇ ਇਕੱਠੇ ਹੋ ਕੇ ਗੁਰਗਨ ਸਾਹਿਬ ਦੇ ਥੱਲੇ ਹੋ ਕੇ ਚੱਲਦੇ ਆ ਨਾ ਸਮਝ ਬੱਚੇ ਹੈ ਗਲਤੀ ਹੋ ਜਾਂਦੀ ਆ ਕਰੋ ਉਸੇ ਵੀ ਬੋਲ ਲੈਨੇ ਆ ਗਲਤੀ ਸਲਤੀ ਲਈ ਸੰਗਤੋਂ ਮਾਫੀ ਵੀ ਮੰਗਨੇ ਆ